ਆ ਮਾਂ ਦਾ ਬੱਚਾ ਪੈਦਾ ਹੁੰਦਾ ਹੈ, ਜਿਵੇਂ ਪ੍ਰਕਰਨ ਸ਼ੁਰੂ ਕਰ ਲਿਆ, ਇੱਕ ਘੰਟੇ ਦੀ ਕਥਾ ਹੈ, ਕਿੰਨਾ ਸਿਰ ਖਪਾਉਂਦੀ ਮਾਂ, ਇਹ ਚਾਚਾ ਹੀ, ਤਾਇਆ ਹੀ, ਪਾਪਾ, ਕਿੰਨਾ ਬੋਲਦੀ, ਫਿਰ ਨਿਆਣਾ ਬੋਲਦਾ। ਜੋ ਸਿਰ ਖਪਾਈ ਨਾ ਕਰੇ ਨਿਆਣਾ ਗੁੰਗਾ ਰਹਿ ਜੇ, ਕੁਝ ਨਹੀਂ ਬੋਲ ਸਕਦਾ। ਪਹਿਲਾਂ ਸੁਣਨਾ ਪੈਂਦਾ ਹੈ। ਤੇ ਸਾਹਿਬ ਕਹਿੰਦੇ ਆ ਸੁਣ, ਪਹਿਲਾਂ ਆ ਕੇ ਨਾਮ ਦਾ ਸੁਣ, ਫਿਰ ਮੰਨਣ ਕਰ, ਫਿਰ ਨਿਧਿਆਸਨ ਕਰ, ਫਿਰ ਤਤਵੰਗ ਦਾ ਸੰਸ਼ੋਧਨ ਕਰ। ਜਪਜੀ ਸਾਹਿਬ ਵਿੱਚ ਇਸ ਤਰ੍ਹਾਂ ਲਿਖਿਆ, ਪਹਿਲਾਂ ਚਾਰ ਪੌੜੀਆਂ ਸਰਵਣ ਦੀਆਂ, ਚਾਰ ਮੰਨਣ ਦੀਆਂ, ਇੱਕ ਨਿਧਿਆਸਣ ਦੀ ਪੰਜ ਪ੍ਰਮਾਨ ਵਾਲੀ, ਤੇ ਤੂੰ ਸਦਾ ਸਲਾਮਤ ਨਿਰੰਕਾਰ ਚਾਰ ਵਾਰ ਆਉਂਦਾ, ਚਾਰ ਮਹਾਂਵਾਕ ਨੇ। ਇਹ ਤਤਵੰਗ ਦਾ ਸੰਸ਼ੋਧਨ ਹੈ। ਪਰ ਪਹਿਲਾਂ ਤੇ ਸਰਵਣ ਕਰਨਾ ਪਊ ਨਾ, ਪਹਿਲਾਂ ਮੰਨਣ ਕਿਸ ਤਰ੍ਹਾਂ ਕਰ ਲੂ, ਸੁਣਿਆ ਹੀ ਨਹੀਂ ਤਾਂ। ਕਹਿੰਦੇ ਆ ਸੁਣ, ਅਰਥ ਵਾਸਤੇ ਕਿਤੇ ਤਰ੍ਹਾਂ ਪਾਠ ਨਾ ਕਰਨ ਲੱਗ ਪਿਓ। ਐੜੇ ਤੋਂ ਭਾਵ ਆ ਤੇ ਸੁਣਨਾ ਅਸੁਣ। ਜਿਨ੍ਹਾਂ ਨੇ ਪ੍ਰਭੂ ਦਾ ਨਾਮ ਸਤ ਸੰਗਤ ਵਿੱਚ ਬੈਠ ਕੇ ਸੁਣਿਆ ਹੈ ਨਾ, ਉਹਨਾਂ ਦੇ ਅੰਦਰ ਪ੍ਰੇਮ ਦਾ ਉਛਾਲਾ ਆਉਂਦਾ ਜੀ। ਫਿਰ ਉਹ ਕਹਿੰਦੇ ਨੇ ਕਿਉਂ ਮਿਲੀਏ ਹਰਿ ਜਾਏ, ਹਰੀ ਨੂੰ ਕਿਸ ਤਰ੍ਹਾਂ ਜਾ ਕੇ ਮਿਲਣਾ ਕਰੀਏ।